ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦਾ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਵੱਖੋ ਵੱਖ ਬਣਦੀ ਜੀ ਗੁਰੂ ਘਰ ਨਾ, ਆਣ ਕੇ ਵਿਚਾਲੇ ਜੇ ਪਿਆਰ ਕਰਦੀ। ਕੋਠੀਆਂ ਤੇ ਕੰਧਾਂ ਮਰਵਾ ਦਿੰਦੀਆਂ, ਕੋਠੀਆਂ ਤੇ ਕੰਧਾਂ ਮਰਵਾ ਦਿੰਦੀਆਂ, ਚੁਗਲੀ ਦੀ ਅੱਗ ਏਡੀ ਭੈੜੀ ਮੱਚਦੀ। ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸਿਰੀ ਦੀ ਰੋਟੀ ਅੱਡ ਪੱਕਦੀ। ਜੱਟ ਦੀ ਫਸਲ ਕਦੇ ਝਾੜ ਦੇਵੇ, ਜਿਹਦੇ ਘਰ 'ਚ ਸਿਰੀ ਦੀ ਰੋਟੀ ਅੱਡ ਪੱਕਦੀ। ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸਿਰੀ ਦੀ ਰੋਟੀ ਅੱਡ ਪੱਕਦੀ। ਕਈ ਵਾਰ ਬੁੜੀਆਂ ਨੂੰ ਆਦਤ ਹੁੰਦੀ ਹੈ, ਹਨਾ ਬਾਪੂ? ਆਦਤ ਹੁੰਦੀ ਹੈ ਨਾ, ਕਹਿੰਦੀ ਹੁੰਦੀ ਹੈ, 10 ਜਾਣੇ ਆ, 10 ਜਾਣੇ, ਐਵੇਂ ਆ ਨਿੱਕੀਆਂ ਨਿੱਕੀਆਂ ਗੁੱਲੀਆਂ ਜਿਹੀਆਂ ਕਿੱਥੇ ਲਾਵਾਂਗੇ, ਛੇਤੀ ਛੇਤੀ ਕਰੋ। ਜਿੱਥੇ ਉਹਨਾਂ ਨੇ ਸੱਤ ਸੱਤ ਖਾਣੀਆਂ, ਥੋੜ੍ਹੀਆਂ ਵੱਡੀਆਂ ਲਾ ਦਿਓ, ਚਾਰ ਚਾਰ ਖਾ ਕੇ ਕੰਮ ਨਿਬੇੜ ਲੈਣਗੇ। ਪਰ ਬੰਦੇ ਨਹੀਂ ਐਂ ਕਰਦੇ ਹੁੰਦੇ ਗੇ। ਪਰ ਬੁੜੀਆਂ ਬੀਬੀਆਂ ਨਾ ਜਿਹੜੀਆਂ, ਇਹ ਤਾਂ ਘਰੇ ਬੈਠੀਆਂ ਕੋਈ ਨਾ ਕੋਈ ਕੰਮ ਇਹੋ ਜਿਹਾ ਕਰ ਹੀ ਦਿੰਦੀਆਂ। ਚਾਹ ਪਾਣੀ ਵੀ ਫਿਰ ਕਹਿਣਗੀਆਂ, ਇੰਨਿਆਂ ਜਾਣਿਆਂ ਨੂੰ ਕਿੱਥੇ ਆਪਣੀਆਂ ਮੱਝਾਂ ਤਾਂ ਅੱਗੇ ਭੱਜੀਆਂ ਪਈਆਂ, ਕਿੱਥੋਂ ਦੁੱਧ ਦੇਣਗੀਆਂ? ਜਿੱਥੇ ਆਹ ਚਾਰ ਕੱਪ ਪਾਉਣੇ, ਉੱਥੇ ਛੇ ਪਾ ਲਾ। ਉਹਨਾਂ ਨੂੰ ਕੇਰਾਂ ਪਤਲੀ ਜਿਹੀ ਕਰਕੇ, ਖੇਤ ਪਤਲੀ ਚੰਗੀ ਲੱਗਦੀ ਹੁੰਦੀ ਆ, ਆਪਾਂ ਘਰੇ ਬਾਅਦ ਚੋਂ ਬਣਾ ਕੇ ਪੀ ਲਾਂਗੇ। ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸਿਰੀ ਦੀ ਰੋਟੀ। ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸਿਰੀ ਦੀ ਰੋਟੀ ਅੱਡ ਪੱਕਦੀ। ਗੁਰੂ ਘਰ ਬਹਿ ਕੇ ਨੀ ਅਫੀਮ ਵੰਡੀਦੀ, ਤੇ 60 ਸਾਲਾਂ ਬਾਅਦ ਨਹੀਂ ਉਹ ਦਾੜ੍ਹੀ ਰੰਗੀਦੀ। ਗੁਰੂ ਘਰ ਬਹਿ ਕੇ ਨੀ ਅਫੀਮ ਵੰਡੀਦੀ, ਤੇ 60 ਸਾਲਾਂ ਬਾਅਦ ਨਹੀਂ ਉਹ ਦਾੜ੍ਹੀ ਰੰਗੀਦੀ। ਔਖਾ ਹੀ ਸਟੈਂਡ ਫੇਰ ਹੁੰਦਾ ਉਹ ਬੰਦਾ, ਔਖਾ ਹੀ ਸਟੈਂਡ ਫੇਰ ਹੁੰਦਾ ਉਹ ਜਿਹੜਾ ਸ਼ਾਹਾਂ ਦੇ ਵਿਆਹ ਦੇ ਵਿੱਚ ਕੇਰਾਂ ਦੱਸ ਜੇ। ਇੱਜ਼ਤਾਂ ਦੇ ਮਹਿਲ ਝੱਟ ਗਿਰ ਜਾਂਦੇ ਆ, ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵੱਸ ਜੇ। ਇੱਜ਼ਤਾਂ ਦੇ ਮਹਿਲ ਝੱਟ ਗਿਰ ਜਾਂਦੇ ਆ, ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵੱਸ ਜੇ। ਇੱਜ਼ਤਾਂ ਦੇ ਮਹਿਲ ਝੱਟ ਗਿਰ ਜਾਂਦੇ ਆ, ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵੱਸ ਜੇ। ਨੰਬਰ ਬਣਾਈਦੇ ਨੀ ਯਾਰ ਵੰਡ ਕੇ, ਤੇ ਪਾਈਦੇ ਬ੍ਰਾਂਡ ਨਹੀਂ ਉਹ ਪੈਸੇ ਮੰਗ ਕੇ। ਇੱਧਰ ਮੁੰਡੇ ਹੱਸਦੇ ਆ, ਕਹਿੰਦੇ ਨੰਬਰ ਬਣਾਈਦੇ ਨੀ ਯਾਰ ਵੰਡ ਕੇ, ਤੇ ਪਾਈਦੇ ਬ੍ਰਾਂਡ ਨਹੀਂ ਉਹ ਪੈਸੇ ਮੰਗ ਕੇ। ਲੋਕੀ ਕਹਿੰਦੇ ਬਾਹਰ ਜਾ ਕੇ ਕਰਦਾ ਮਲਕ, ਲੋਕੀ ਕਹਿੰਦੇ ਬਾਹਰ ਜਾ ਕੇ ਕਰਦਾ ਮਲਕ, ਕਹਿੰਦੇ ਸ਼ਿਫਟਾਂ ਤੋਂ ਪਿੰਡ ਲਾ ਕੇ ਕੋਠੀ ਛੱਤ ਦੀ। ਰਹੀਏ ਹੁਸ਼ਿਆਰ ਸਦਾ ਉਸ ਕੁੜੀ ਤੋਂ ਜਿਹੜੀ ਪਿੰਡ ਵਿੱਚ ਟੂਣੇ ਕਰਵਾ ਕੇ ਨੱਪਦੀ। ਰਹੀਏ ਹੁਸ਼ਿਆਰ ਸਦਾ ਉਸ ਕੁੜੀ ਤੋਂ ਜਿਹੜੀ ਪਿੰਡ ਵਿੱਚ ਟੂਣੇ ਕਰਵਾ ਕੇ ਨੱਪਦੀ। ਰਹੀਏ ਹੁਸ਼ਿਆਰ ਸਦਾ ਉਸ ਕੁੜੀ ਤੋਂ ਜਿਹੜੀ ਪਿੰਡ ਵਿੱਚ ਟੂਣੇ ਕਰਵਾ ਕੇ ਨੱਪਦੀ। ਉਹ ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਕਹਿੰਦੇ ਜਿਹੜੀ ਮਾਂ ਨਾ, ਪੁੱਤ ਜਿੱਡਾ ਮਰਜ਼ੀ ਕੋਈ ਖਾਂਦਾ ਪੀਂਦਾ ਹੋਵੇ, ਉਹ ਤਾਂ ਕਹੂਗੀ ਮੇਰੇ ਪੁੱਤ ਨੂੰ ਚਾਹ ਦਾ ਵੀ ਵੈਲ ਨਹੀਂ, ਭਾਵੇਂ ਦੀ ਸੁੱਤੇ ਪਏ ਨੂੰ 4 ਵਜੇ ਠਾ ਲਈਂ ਬਾਂਹ ਫੜ ਕੇ, ਉਵੇਂ ਹੀ ਜਾ ਕੇ ਕੰਮ ਤੇ ਜੁੜ ਜੂਗਾ। ਜੇ ਕਿਤੇ ਮਾਂ ਨੂੰ ਕੋਈ ਕੁਛ ਕਹਿ ਦੇਵੇ ਨਾ ਵੀ ਤੇਰਾ ਪੁੱਤ ਫਲਾਨੇ ਥਾਂ ਤੇ ਬੈਠਾ ਬੈਠਾ ਸੀ ਉਹ ਮੁੰਡਿਆਂ ਨਾਲ ਜਿਹੜੇ ਉਹ ਖਾਂਦੇ ਪੀਂਦੇ ਆ, ਤੇ ਫਿਰ ਮਾਂ ਦਾ ਢਿੱਡ ਮੱਚ ਜਾਂਦਾ। ਸਾਰਿਆਂ ਨੂੰ ਐ ਖਾਣ ਤੱਕ ਜਾਂਦੀ ਹੈ ਵੀ ਮੇਰਾ ਪੁੱਤ ਨਹੀਂ ਕੁਛ ਖਾਂਦਾ। ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਰਾਜਵੀਰ ਪੰਨੂ ਸੱਚ ਲਿਖਦਾ ਰਹੂਗਾ, ਰਾਜਵੀਰ ਪੰਨੂ ਸੱਚ ਲਿਖਦਾ ਰਹੂਗਾ, ਰੱਬ ਦੇਣੀ ਆ ਤਰੱਕੀ ਕਿੰਨੀ ਤੂੰ ਸਮਝੀ, ਤੂੰ ਸਮਝੀ। ਇੱਕ ਆਹ ਵਾਲੀ ਗੱਲ ਹੁੰਦੀ ਆ ਵੀ ਜੇ ਕਿਤੇ ਚੱਲ ਰੱਬ ਸਬੱਬੀ ਪੁੱਤ ਖਾਂਦਾ ਪੀਂਦਾ ਵੀ ਹੈ ਨਾ, ਫਿਰ ਘਰ ਦੇ ਸਾਰੇ ਐ ਸਕੀਮ ਬਣਾਉਣਗੇ ਜਿਵੇਂ ਕੋਈ ਪਿੰਜਰਾ ਲਾਉਣਾ ਹੁੰਦਾ, ਆਪਾਂ ਇਹਨੂੰ ਵਿਆਹ ਦਿੰਨੇ ਆ ਤੇ ਵਿਆਹ ਤੋਂ ਬਾਅਦ ਵੇਖੀ ਇਹਨੇ ਸੁਧਰ ਜਾਣਾ, ਅਗਲੀ ਆਪੇ ਆ ਕੇ ਸੁਧਾਰ ਲੂਗੀ। ਫਿਰ ਐ ਕਰਦੇ ਰਹਿੰਦੇ ਆ ਨਾ, ਸੁਧਰ ਜਾਣਾ ਇਹਨੇ। ਪਰ ਕਈ ਵਾਰ ਮਾੜੀ ਕਿਸਮਤ ਨਹੀਂ ਸੁਧਰਦੇ, ਉਦੋਂ ਫਿਰ ਆਪਦੀ ਜ਼ਿੰਦਗੀ ਤਾਂ ਨਰਕ ਬਣੀ ਹੁੰਦੀ ਹੈ, ਨਾਲ ਪਰਾਈ ਧੀ ਦੀ ਵੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ।
ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਰਾਜਵੀਰ ਪੰਨੂ ਸੱਚ ਲਿਖਦਾ ਰਹੂਗਾ, ਰਾਜਵੀਰ ਪੰਨੂ ਸੱਚ ਲਿਖਦਾ ਰਹੂਗਾ, ਰੱਬ ਦੇਣੀ ਆ ਤਰੱਕੀ ਕਿੰਨੀ ਤੂੰ ਸਮਝੀਂ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂੰ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀਂ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂੰ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀਂ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂੰ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀਂ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂੰ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀਂ।